ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ special report ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਪ੍ਰਵੀਨ ਸ਼ਰਮਾ। ਰਿਪੋਰਟ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ ਲੰਘੇ ਦਿਨਾਂ ਤੋਂ ਕਈ lok sabha ਚੋਣਾਂ ਦੀਆਂ ਵੱਖ-ਵੱਖ ਵੰਨਗੀਆਂ ਬਾਰੇ ਗੱਲਬਾਤ ਕਰ ਰਹੇ ਹਾਂ, ਚਾਹੇ ਉਹ ਸਿੰਗਰਸ ਹੋਣ, ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ ਚੋਣਾਂ ਲੜਨ ਦੇ ਵਿੱਚ ਵਿਧਾਨ ਸਭਾ lok sabha ਚੋਣਾਂ ਦੇ ਵਿੱਚ, ਚਾਹੇ ਉਹ ਵੱਖ-ਵੱਖ lok sabha ਹਲਕੇ ਹੋਣ, ਉੱਥੇ ਕੀ ਉਹਨਾਂ ਦਾ ਇਤਿਹਾਸ ਰਿਹਾ ਤੇ ਕਿਵੇਂ-ਕਿਵੇਂ ਵੱਡੇ-ਵੱਡੇ ਉਲਟਫੇਰ ਹੋਏ ਨੇ, ਚਾਹੇ ਉਹ punjab ਦੇ ਵੱਡੇ-ਵੱਡੇ ਪੋਲੀਟੀਕਲ ਪਰਿਵਾਰ ਹੋਣ, ਪੋਲੀਟੀਕਲ ਫੈਮਿਲੀਜ਼ ਹੋਣ, ਕਿ ਕਿਵੇਂ ਉਹਨਾਂ ਨੂੰ ਵੱਖ-ਵੱਖ ਚੋਣਾਂ ਦੇ ਵਿੱਚ ਕਿਸੇ ਦਾ ਬਾਪ ਜਿੱਤਦਾ ਰਿਹਾ ਪਰ ਉਹਦਾ ਫਰਜ਼ੰਦ ਨਹੀਂ ਜਿੱਤਿਆ, ਕਿਸੇ ਦੇ ਬਾਪ ਨੂੰ ਕਿਸੇ ਨੇ ਹਰਾਇਆ ਤੇ ਬਾਅਦ ਦੇ ਵਿੱਚ ਉਹਦੇ ਪੁੱਤਰ ਨੇ ਉਹਨੂੰ ਹਰਾਤਾ। ਸੋ ਇਸ ਤਰ੍ਹਾਂ ਦੀਆਂ ਵੱਖ-ਵੱਖ ਵੰਨਗੀਆਂ ਤੇ ਆਪਾਂ ਚਰਚਾ ਕਰ ਰਹੇ ਹਾਂ। ਅੱਜ ਇੱਕ ਹੋਰ ਐਂਗਲ ਤੋਂ ਇਹਨਾਂ ਚੋਣਾਂ ਦੇ ਵਿੱਚ ਦੇਖਦੇ ਹਾਂ, ਇੱਕ ਹੋਰ ਧਿਰ ਦਾ ਇਤਿਹਾਸ ਤੇ ਇੱਕ ਹੋਰ ਧਿਰ ਦਾ ਲੋਕਾਂ ਦੇ ਵਿੱਚ ਲੋਕਾਂ ਦੇ ਨੁਮਾਇੰਦੇ ਚੁਣਨ ਤੋਂ ਬਾਅਦ, ਬਣਨ ਤੋਂ ਬਾਅਦ ਉਹਨਾਂ ਨੇ ਲੋਕ ਮਸਲਿਆਂ ਉੱਤੇ ਕਦੇ ਟਿੱਪਣੀ, ਰਾਏ, ਉਹਨਾਂ ਦੀ ਹਾਜ਼ਰੀ ਕੀ ਰਹੀ, ਜਦਕਿ ਉਹਨਾਂ ਦਾ ਕਿਰਦਾਰ ਹੋਰਾਂ ਲੋਕਾਂ ਨਾਲੋਂ ਚੰਗਾ ਹੋਣਾ ਚਾਹੀਦਾ ਸੀ। ਅੱਜ ਗੱਲ ਕਰਾਂਗੇ ਖਿਡਾਰੀਆਂ ਦੀ, ਜਿਹੜੇ ਪਿੱਚ ਤੇ ਖੇਡਦੇ ਖੇਡਦੇ, ਪਿੱਚ ਤੇ ਚੌਕੇ ਛੱਕੇ ਮਾਰਦੇ ਮਾਰਦੇ ਸਿਆਸੀ ਦਹਿਲੀਜ਼ ਤੱਕ ਪੁੱਜੇ, lok sabha ਦੇ ਵਿੱਚ ਪੁੱਜੇ, rajya sabha ਦੇ ਵਿੱਚ ਪੁੱਜੇ, ਪਰ ਉਹ ਲੋਕ ਮਸਲਿਆਂ 'ਚੋਂ ਹਮੇਸ਼ਾ ਨਦਾਰਦ ਰਹੇ। ਲੋਕ ਮਸਲਿਆਂ ਤੇ, ਲੋਕ ਸੰਘਰਸ਼ਾਂ ਤੇ ਉਹਨਾਂ ਨੇ ਕਦੇ ਕੋਈ ਟਿੱਪਣੀ ਨਹੀਂ ਕੀਤੀ। ਸੱਤਾ ਦੇ ਸਿੰਘਾਸਣ ਦੇ ਵਾਲੇ ਪਾਸਿਆਂ ਵੱਲ ਬਹਿ ਕੇ ਉਹਨਾਂ ਨੇ ਹਮੇਸ਼ਾ ਆਪਣੀ ਜੀਭ ਤੇ ਪੱਟੀ ਲਾਈ ਰੱਖੀ, ਕੁਛ ਕੁ ਲੋਕਾਂ ਨੂੰ ਛੱਡ ਕੇ, ਕੁਛ ਕੁ ਖਿਡਾਰੀਆਂ ਨੂੰ ਛੱਡ ਕੇ। ਅੱਜ ਗੱਲਬਾਤ ਕਰਾਂਗੇ ਉਹਨਾਂ ਕ੍ਰਿਕਟ ਖਿਡਾਰੀਆਂ ਦੇ ਬਾਰੇ ਜਾਂ ਉਹਨਾਂ ਐਥਲੀਟਸ ਦੇ ਬਾਰੇ ਜਿਹੜੇ ਵੱਖ-ਵੱਖ ਸਮੇਂ ਦੇ ਦੌਰਾਨ lok sabha, rajya sabha, ਵਿਧਾਨ ਸਭਾ ਤੱਕ ਪਹੁੰਚੇ, ਪਰ ਉਹਨਾਂ ਨੇ ਕਦੇ ਲੋਕ ਮਸਲਿਆਂ ਤੇ, ਲੋਕਾਂ ਦੇ ਮੁੱਦਿਆਂ ਤੇ ਸੀ ਤੱਕ ਨਹੀਂ ਕੀਤੀ। ਇੱਥੋਂ ਤੱਕ ਕਿ ਵੱਖ-ਵੱਖ ਅਦਾਰਿਆਂ ਨੇ ਇਸ ਬਾਬਤ ਰਿਪੋਰਟਾਂ ਕੀਤੀਆਂ। ਤੁਸੀਂ ਦੇਖੋ ਕਿ ਜਿਹੜੀ ਗੱਲ ਦੀ ਚਰਚਾ ਵਾਸ਼ਿੰਗਟਨ ਪੋਸਟ ਦੇ ਵਿੱਚ ਹੋ ਰਹੀ ਹੈ, ਜਿਹੜੀ ਗੱਲ ਦੀ ਚਰਚਾ ਰਾਈਟਰਸ ਦੇ ਵਿੱਚ ਹੋ ਰਹੀ ਹੈ, ਇਹ ਇੰਟਰਨੈਸ਼ਨਲ news ਏਜੰਸੀਆਂ ਨੇ, ਜਿਹੜੀ ਗੱਲ ਦੀ ਚਰਚਾ ਅਲ ਜਜ਼ੀਰਾ ਤੇ ਹੋ ਰਹੀ ਹੈ, ਜਿਹੜੀ ਗੱਲ ਦੀ ਚਰਚਾ ਨਿਊ ਇੰਡੀਅਨ ਐਕਸਪ੍ਰੈਸ ਦੇ ਵਿੱਚ ਹੋ ਰਹੀ ਹੈ, ਇਕਨੋਮਿਕ ਟਾਈਮਜ਼ ਦੇ ਵਿੱਚ ਹੋ ਰਹੀ ਹੈ, ਦੀ ਸਕਰੋਲ ਇਨ ਤੇ ਹੋ ਰਹੀ ਹੈ, ਉਹਨਾਂ ਚਰਚਾਵਾਂ ਤੇ, ਉਹਨਾਂ ਮਸਲਿਆਂ ਤੇ ਇਹ ਲੋਕ ਕਦੇ ਬੋਲੇ ਨਹੀਂ। ਦੇਸ਼ ਦੇ ਵਿੱਚ ਕਿੰਨੇ ਵੱਡੇ ਪ੍ਰੋਟੈਸਟ ਹੋਏ ਨੇ, ਚਾਹੇ ਉਹ ਤੁਸੀਂ ਕਿਸਾਨ ਧਰਨਾ ਚੱਕ ਲਓ, ਕਿਸਾਨ ਪ੍ਰੋਟੈਸਟ ਚੱਕ ਲਓ, ਚਾਹੇ ਤੁਸੀਂ ਅਗਨੀਵੀਰ ਸਕੀਮ ਦੇਖ ਲਓ, ਇੱਥੇ ਬਹੁਤ ਤਕੜੇ ਪ੍ਰੋਟੈਸਟ ਹੋਏ ਸੀ, ਚਾਹੇ ਤੁਸੀਂ CAA protest ਦੇਖ ਲਓ ਦਿੱਲੀ ਦੇ ਵਿੱਚ, ਚਾਹੇ ਤੁਸੀਂ ਧਾਰਾ 370 ਤੋੜਨ ਦੀ ਗੱਲ ਕਰ ਲਓ, ਹੋਰ ਤਾਂ ਹੋਰ ਇਹਨਾਂ ਦੀ ਬਰਾਦਰੀ ਦੇ ਲੋਕ, ਇਹਨਾਂ ਦੇ ਵਿੱਚੋਂ ਲੋਕ, ਚੁਣੀਆਂ ਹੋਈਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਔਰਤ ਪਹਿਲਵਾਨ, ਉਹਨਾਂ ਨੂੰ ਧੂਇਆ ਗਿਆ ਦਿੱਲੀ ਦੀਆਂ ਸੜਕਾਂ ਤੇ, ਉਹਨਾਂ ਨੇ ਪ੍ਰੋਟੈਸਟ ਕੀਤਾ, ਹੱਕ ਮੰਗੇ, ਪਰ ਇਹਨਾਂ ਲੋਕਾਂ ਨੇ ਸੀ ਵੀ ਨਹੀਂ ਕੀਤੀ। ਸੋ ਇੱਥੋਂ ਤੁਸੀਂ ਕੀ ਉਮੀਦ ਕਰ ਸਕਦੇ ਹੋ? ਇੱਕ ਪਲੇਅਰ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਬੰਦਾ ਸਮਾਜ ਦੇ ਵਿੱਚ ਇੱਕ ਆਦਰਸ਼ ਨਾਗਰਿਕ ਵਜੋਂ ਵਿਚਰੇਗਾ। ਖੈਰ, ਗੱਲਬਾਤ ਨੂੰ ਅੱਗੇ ਤੋਰਦੇ ਹਾਂ। manoj tiwari ਜਿਹੜੇ ਨੇ, ਉਹਨਾਂ ਤੋਂ ਸ਼ੁਰੂਆਤ ਕਰਦੇ ਹਾਂ। ਉਹਨਾਂ ਨੇ ਤ੍ਰਿਣਮੂਲ ਕਾਂਗਰਸ ਜੁਆਇਨ ਕੀਤੀ ਸੀ ਅਸੈਂਬਲੀ ਪੋਲ ਜਦੋਂ ਹੋਏ ਸੀ ਵੈਸਟ ਬੰਗਾਲ ਦੇ ਵਿੱਚ, ਤੇ ਉਹਨਾਂ ਨੇ ਚੀਫ ਮਿਨਿਸਟਰ ਮਮਤਾ ਬੈਨਰਜੀ ਦੇ ਇੱਕ ਰੈਲੀ ਦੇ ਵਿੱਚ ਹੁਗਲੀ ਡਿਸਟ੍ਰਿਕਟ ਤੋਂ ਜਿਹੜੀ ਜੁਆਇਨ ਕੀਤੀ ਸੀ ਇਹ, ਤੇ ਉਸ ਤੋਂ ਬਾਅਦ ਉਹ ਰਿਟਾਇਰਮੈਂਟ ਹੋ ਗਏ ਸੀਗੇ ਆਪਦੀ ਜਿਹੜੀ ਕ੍ਰਿਕਟ ਦੇ ਜਾਂ ਜਿਹੜੀਆਂ ਵੀ ਉਹਨਾਂ ਸੇਵਾਵਾਂ ਸੀਗੀਆਂ। ਉਹਨਾਂ ਤੋਂ ਇਲਾਵਾ ਜਿਹੜੇ ਇਮਰਾਨ ਖਾਨ ਨੇ ਪਾਕਿਸਤਾਨ ਦੇ, ਉਹ ਇੱਕ ਕ੍ਰਿਕਟਰ ਨੇ, ਪ੍ਰਾਈਮ ਮਿਨਿਸਟਰ ਰਹਿ ਚੁੱਕੇ ਨੇ, ਫਾਰਮਰ ਨੈਸ਼ਨਲ ਕੈਪਟਨ ਰਹਿ ਚੁੱਕੇ ਨੇ। ਉਸ ਤੋਂ ਇਲਾਵਾ ਅਮੀਰ ਸੁਹੇਲ, ਸਰਫਰਾਜ਼ ਨਵਾਜ਼, ਸਨਤ ਜੈਸੂਰੀਆ, ਮਸ਼ਰਫ ਮੁਰਤਜ਼ਾ, ਚੇਤਨ ਚੌਹਾਨ, ਹਰਸ਼ਲ ਤਿਲਕਰਨੇ ਤੇ ਹੋਰ ਲੋਕ ਜਿਹੜੇ ਪਾਪੂਲਰ ਨੇਮ ਹੋਏ ਨੇ ਕ੍ਰਿਕਟ ਦੇ ਵਿੱਚ, ਨਾਂ ਹੋਏ ਨੇ, ਵੱਡੇ ਸਿਤਾਰੇ ਹੋਏ ਨੇ। gautam gambhir Delhi ਤੋਂ ਚੁਣੇ ਜਾਂਦੇ ਆ। gautam gambhir ਤੋਂ ਸ਼ੁਰੂਆਤ ਕਰਾਂਗੇ। ਇਸ ਵਾਰ ਉਹਨਾਂ ਨੂੰ ਟਿਕਟ ਨਹੀਂ ਮਿਲੀ। gautam gambhir Delhi ਤੋਂ ਚੁਣੇ ਗਏ ਸੀਗੇ, ਪਰ ਉਹਨਾਂ ਨੇ ਦਿੱਲੀ ਦੇ ਵਿੱਚ ਜਦੋਂ CAA protest ਹੋ ਰਹੀ ਸੀ, ਜਦੋਂ ਦਿੱਲੀ ਹਿੰਸਾ ਹੋ ਰਹੀ ਸੀ, ਜਦੋਂ ਉਹਨਾਂ ਦੀ ਹੀ ਪਾਰਟੀ ਦੇ ਲੋਕ ਕਹਿ ਰਹੇ ਸੀ "ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ ਡੈਸ਼ ਕੋ", ਤਾਂ ਉਦੋਂ ਉਹ ਚੁੱਪ ਸੀਗੇ। ਇਹ ਤਾਂ ਚਲੋ ਛੱਡੋ ਗੱਲ, gautam gambhir ਉਦੋਂ ਵੀ ਚੁੱਪ ਰਹੇ ਜਦੋਂ ਔਰਤਾਂ ਨੇ ਪ੍ਰੋਟੈਸਟ ਕੀਤੇ, ਔਰਤ ਖਿਡਾਰਨਾਂ ਨੇ, ਪਹਿਲਵਾਨਾਂ ਨੇ ਪ੍ਰੋਟੈਸਟ ਕੀਤੇ। ਸਾਕਸ਼ੀ ਮਲਿਕ, ਵਿਨੇਸ਼ ਫੋਗਾਟ ਹੋਰਾਂ ਨੇ ਜਦੋਂ ਪ੍ਰੋਟੈਸਟ ਕੀਤਾ ਸੀ, ਸਾਕਸ਼ੀ ਮਲਿਕ ਤੇ ਹੋਰ ਕਈਆਂ ਨੇ ਤਾਂ ਆਪਣੇ ਮੈਡਲ ਤੱਕ ਗੰਗਾ ਤੇ ਵਹਾਉਣ ਚਲੇ ਗਏ ਸੀ, ਪਰ ਇਹ ਲੋਕਾਂ ਨੇ ਉਦੋਂ ਵੀ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਨਹੀਂ ਮਾਰਿਆ। ਇਸ ਤੋਂ ਇਲਾਵਾ ਜੇਕਰ ਇਹ ਥੋੜਾ ਇਤਿਹਾਸ ਦੇ ਵਿੱਚ ਚਲੇ ਜਾਈਏ, ਮਨਸੂਰ ਅਲੀ ਖਾਨ ਪਟੌਦੀ, ਉਹ ਵੀ ਪਹਿਲੇ ਕ੍ਰਿਕਟਰ ਸੀਗੇ ਜਿਨ੍ਹਾਂ ਨੇ politics ਜੁਆਇਨ ਕੀਤੀ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ lok sabha ਚੋਣ ਲੜੀ ਸੀ ਤੇ ਉਹ ਹਾਰ ਗਏ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਪੱਕਾ ਧਾਰ ਲਿਆ ਕਿ ਹੁਣ ਆਪਾਂ politics ਵੱਲ ਨਹੀਂ ਜਾਣਾ। ਇਸ ਤੋਂ ਇਲਾਵਾ ਮੁਹੰਮਦ ਕੈਫ, ਉਹ ਕਾਂਗਰਸ ਤੋਂ ਲੜੇ ਸੀਗੇ ਉੱਤਰ ਪ੍ਰਦੇਸ਼ ਦੇ ਵਿੱਚ, ਫੂਲਪੁਰ ਸੀਟ ਤੋਂ, 2014 ਦੀ ਗੱਲ ਹੈ, ਉੱਤਰ ਪ੍ਰਦੇਸ਼ ਦੇ ਵਿੱਚੋਂ, ਤੇ ਉਹਨਾਂ ਨੇ 125 ਇੱਕ ਦਿਨਾਂ ਕ੍ਰਿਕਟ ਮੈਚ ਖੇਡੇ ਨੇ ਤੇ ਇਹਦੇ ਨਾਲ ਨਾਲ 13 ਟੈਸਟ ਖੇਡੇ ਨੇ 2000 ਤੋਂ ਲੈ ਕੇ 2006 ਦੇ ਦਰਮਿਆਨ। ਉਹ ਵੀ ਹਾਰ ਗਏ ਸੀਗੇ। ਸੁਨੀਲ ਗਵਾਸਕਰ ਦੇ ਓਪਨਿੰਗ ਟੈਸਟ ਪਾਰਟਨਰ ਹੁੰਦੇ ਸੀ ਚੇਤਨ ਚੌਹਾਨ ਹੈਗੇ ਨੇ, ਉਹਨਾਂ ਨੇ ਦੋ ਵਾਰੀ lok sabha ਚੋਣ ਲੜੀ ਹੈ ਅਮਰੋਹਾ ਤੋਂ, ਉੱਤਰ ਪ੍ਰਦੇਸ਼ ਤੋਂ ਹੀ। ਇਸੇ ਤਰ੍ਹਾਂ ਵਿਨੋਦ ਕਾਂਬਲੀ, ਉਹਨਾਂ ਨੇ ਲੋਕ ਭਾਰਤੀ ਪਾਰਟੀ ਜੁਆਇਨ ਕੀਤੀ ਸੀ ਵਿਧਾਨ ਸਭਾ ਇਲੈਕਸ਼ਨ ਜਦੋਂ 2009 ਦੇ ਵਿੱਚ ਹੋਏ ਸੀਗੇ ਮੁੰਬਈ ਦੇ ਵਿੱਚ, ਤੇ ਉਹ ਪਹਿਲਾ, ਮਤਲਬ ਕਿ ਉਹ ਪਹਿਲਾ ਇਹੋ ਜਿਹਾ ਪਲੇਅਰ ਸੀਗਾ ਜਾਂ ਬੈਟਸਮੈਨ ਸੀਗਾ ਜਿਨ੍ਹਾਂ ਨੇ ਬਹੁਤ ਤੇਜ਼ੀ ਦੇ ਨਾਲ 1000 ਰਨ ਟੈਸਟ ਦੇ ਵਿੱਚ ਪੂਰੇ ਕੀਤੇ ਸੀਗੇ। ਖੈਰ, ਉਸ ਤੋਂ ਬਾਅਦ ਜੇ ਆਪਾਂ punjab ਵਾਲਿਆਂ ਦੀ ਗੱਲ ਕਰੀਏ, ਪ੍ਰਗਟ ਸਿੰਘ, ਨਵਜੋਤ ਸਿੰਘ ਸਿੱਧੂ, ਪ੍ਰਗਟ ਸਿੰਘ ਹਾਕੀ ਤੋਂ ਆਉਂਦੇ ਨੇ, ਨਵਜੋਤ ਸਿੰਘ ਸਿੱਧੂ ਤੇ ਹਰਭਜਨ ਸਿੰਘ, ਇਹਨਾਂ ਦੇ ਬਾਰੇ ਵੀ ਆਪਾਂ ਗੱਲਬਾਤ ਕਰ ਰਹੇ ਨੇ। ਤੇ ਪਰ ਪਹਿਲਾਂ ਮੈਂ ਤੁਹਾਨੂੰ ਸਾਰੀ ਸਾਰਣੀ ਦੱਸ ਦਿੰਦਾ ਕਿ ਕਿਹੜੇ-ਕਿਹੜੇ ਚਿਹਰਿਆਂ ਨੇ ਵੱਖ-ਵੱਖ ਸਮਿਆਂ ਦੇ ਦੌਰਾਨ ਕ੍ਰਿਕਟ ਦੇ ਵਿੱਚ ਹੁੰਦਿਆਂ ਜਾਂ ਹਾਕੀ ਦੇ ਵਿੱਚ ਹੁੰਦਿਆਂ ਜਾਂ ਸ਼ੂਟਿੰਗ ਦੇ ਵਿੱਚ ਹੁੰਦਿਆਂ ਉਹਨਾਂ ਨੇ politics ਜੁਆਇਨ ਕੀਤੀ। ਕੀਰਤੀ ਆਜ਼ਾਦ, ਮੁਹੰਮਦ ਅਜ਼ਰੂਦੀਨ, ਪ੍ਰਸੂਨ ਬਨਰਜੀ ਫੁੱਟਬਾਲ ਚੋਂ ਆਏ ਨੇ, ਮੁਹੰਮਦ ਅਜ਼ਰੂਦੀਨ ਕ੍ਰਿਕਟ ਚੋਂ ਆਏ ਨੇ, ਚੇਤਨ ਚੌਹਾਨ ਕ੍ਰਿਕਟ ਚੋਂ, ਕੈਲਾਸ਼ ਨਰਾਇਣ ਸਿੰਘ ਦਿਓ ਸ਼ੂਟਿੰਗ ਦੇ ਵਿੱਚੋਂ, gautam gambhir ਕ੍ਰਿਕਟ ਚੋਂ, ਮੈਰੀ ਕੌਮ ਬਾਕਸਿੰਗ ਦੇ ਵਿੱਚੋਂ ਮੈਂਬਰ ਆਫ ਪਾਰਲੀਮੈਂਟ, ਤੇ ਸਚਿਨ ਤੇਂਦੁਲਕਰ ਕ੍ਰਿਕਟ ਦੇ ਵਿੱਚੋਂ, ਅਸਲਾਮ ਸ਼ੇਰ ਖਾਨ ਫੀਲਡ ਹਾਕੀ ਦੇ ਵਿੱਚੋਂ, ਮੋਹਨ ਸਿੰਘ ਪ੍ਰਦੁਮਨ ਸਿੰਘ ਜੀ ਕ੍ਰਿਕਟ ਦੇ ਵਿੱਚੋਂ ਆਏ, ਜੈਪਾਲ ਸਿੰਘ ਮੁੰਡਾ ਫੀਲਡ ਹਾਕੀ ਦੇ ਵਿੱਚੋਂ ਆਏ, ਵਾਂਗੀਆ ਪੌਂਗਟੇ ਫੁੱਟਬਾਲ ਦੇ ਵਿੱਚੋਂ ਆਏ, Rajvardhan Singh Rathore Minister of Youth Affair and Sports ਵੀ ਬਣੇ, ਇਹ ਸ਼ੂਟਿੰਗ ਦੇ ਵਿੱਚੋਂ ਆਏ, ਜਿਹੜੇ ਵਾਂਗੀਆ ਪੋਗਟੇ ਸੀਗੇ, ਉਹ ਅਰੁਣਾਚਲ ਪ੍ਰਦੇਸ਼ ਲੈਜਿਸਲੇਟਿਵ ਮੈਂਬਰੀ ਦੇ ਅਸੈਂਬਲੀ ਦੇ ਵਿੱਚ ਪਹੁੰਚੇ, ਮਾਫ ਕਰਨਾ। ਲక్ష్ਮੀ ਰਤਨ ਸ਼ੁਕਲਾ ਕ੍ਰਿਕਟ ਦੇ ਵਿੱਚੋਂ ਆਏ ਤੇ ਇਹ ਵੈਸਟ ਬੰਗਾਲ ਲੈਜਿਸਲੇਟਿਵ ਮੈਂਬਰ ਅਸੈਂਬਲੀ ਦੇ ਵਿੱਚ ਪਹੁੰਚੇ। Navjot Singh Sidhu member of parliament ਬਣੇ, ਬਾਅਦ ਦੇ ਵਿੱਚ ਐਮਐਲਏ ਵੀ ਬਣੇ, ਕ੍ਰਿਕਟ ਦੇ ਵਿੱਚੋਂ ਆਏ। ਜੋਤੀ ਮੂਰੇ ਸਿਕੰਦਰ ਐਥਲੀਟ ਸੀਗੇ, ਮੈਂਬਰ ਆਫ ਪਾਰਲੀਮੈਂਟ ਬਣੇ। ਕਰਨੀ ਸਿੰਘ ਸ਼ੂਟਿੰਗ ਦੇ ਵਿੱਚੋਂ ਆਏ, ਮੈਂਬਰ ਆਫ ਪਾਰਲੀਮੈਂਟ ਬਣੇ। ਪ੍ਰਗਟ ਸਿੰਘ ਫੀਲਡ ਹਾਕੀ ਦੇ ਵਿੱਚੋਂ ਆਏ, ਇਹ ਨੇ ਪੰਜਾਬ ਲੈਜਿਸਲੇਟਿਵ ਅਸੈਂਬਲੀ ਦੇ ਮੈਂਬਰ। ਦਲੀਪ ਟਿਰਕੀ ਫੀਲਡ ਹਾਕੀ ਦੇ ਵਿੱਚੋਂ ਆਏ ਤੇ ਮੈਂਬਰ ਆਫ ਪਾਰਲੀਮੈਂਟ ਬਣੇ। ਇਹ ਸਾਰੇ ਉਹ ਖਿਡਾਰੀ ਸੀਗੇ ਜਿਨ੍ਹਾਂ ਨੇ ਵੱਖ-ਵੱਖ ਸਮਿਆਂ ਦੇ ਦੌਰਾਨ politics ਨੂੰ ਜੁਆਇਨ ਕੀਤਾ। ਸਚਿਨ ਤੇਂਦੁਲਕਰ ਉਹ ਭਾਰਤ ਦੇ ਕ੍ਰਿਕਟਰ ਸੀਗੇ ਜਿਨ੍ਹਾਂ ਨੂੰ ਭਗਵਾਨ ਵੀ ਕਿਹਾ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਰਾਜਨੀਤੀ ਦੇ ਵਿੱਚ ਉਤਰੇ। ਅਪ੍ਰੈਲ 2012 ਦੇ ਵਿੱਚ ਉਹਨਾਂ ਨੂੰ rajya sabha ਦੀ ਮੈਂਬਰਸ਼ਿਪ ਦਿੱਤੀ ਗਈ ਤੇ rajya sabha ਦੇ ਇੱਕ ਮੈਂਬਰ ਦੇ ਵਜੋਂ ਉਹਨਾਂ ਨੇ ਸਹੁੰ ਚੁੱਕੀ ਸੀ। ਕੀਰਤੀ ਆਜ਼ਾਦ, 1983 ਦੇ ਵਿੱਚ ਇੰਡੀਆ ਨੇ ਪਹਿਲੀ ਵਾਰ ਵਰਲਡ ਕੱਪ ਜਿੱਤਿਆ ਸੀਗਾ। ਪਹਿਲੀ ਵਾਰ ਕੀਰਤੀ ਆਜ਼ਾਦ ਟੀਮ ਦਾ ਹਿੱਸਾ ਸੀਗੇ। 7 ਟੈਸਟ ਤੇ 25 ਵਨਡੇ ਖੇਡਣ ਵਾਲੇ ਕੀਰਤੀ ਆਜ਼ਾਦ ਨੇ ਰਾਜਨੀਤੀ ਦੇ ਵਿੱਚ ਐਂਟਰੀ ਮਾਰੀ ਤੇ ਦਰਭੰਗਾ ਬਿਹਾਰ ਦੇ ਵਿੱਚੋਂ ਉਹ lok sabha ਚੋਣ ਜਿੱਤੇ ਬੀਜੇਪੀ ਦੀ ਟਿਕਟ ਤੇ। ਵੈਸੇ ਇਹਨਾਂ ਦੇ ਪਿਤਾ ਭਗਵਤ ਝਾ ਬਿਹਾਰ ਦੇ ਮੁੱਖ ਮੰਤਰੀ ਵੀ ਰਹੇ ਨੇ। ਤੇ ਚੇਤਨ ਚੌਹਾਨ ਇਸ ਤੋਂ ਬਾਅਦ ਕ੍ਰਿਕਟ ਤੋਂ ਬਾਅਦ ਰਾਜਨੀਤੀ ਦੇ ਵਿੱਚ ਉਤਰਨ ਵਾਲੇ ਪਲੇਅਰ ਨੇ, ਕ੍ਰਿਕਟ ਦੇ ਵਿੱਚੋਂ ਆਉਂਦੇ ਨੇ। ਅਮਰੋਹਾ ਤੋਂ ਉਹ ਜਿੱਤੇ ਨੇ 1991 ਤੋਂ 1998 ਦੇ ਵਿੱਚ lok sabha. ਹੁਣ ਵੀ ਉਹ ਫੁੱਲ ਟਾਈਮ politics ਦੇ ਵਿੱਚ ਨੇ ਤੇ ਅਮਰੋਹਾ ਤੋਂ ਵਿਧਾਇਕ ਨੇ ਤੇ ਯੂਪੀ ਦੇ ਵਿੱਚ ਸਪੋਰਟਸ ਮਿਨਿਸਟਰ ਵੀ ਹੈਗੇ ਨੇ, ਇਹ ਬੀਜੇਪੀ ਦੇ ਵਿੱਚ ਨੇ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ, ਜਿਨ੍ਹਾਂ ਦੇ ਬਾਰੇ ਮੈਂ ਦੱਸ ਹੀ ਚੁੱਕਿਆ, ਅਜ਼ਰੂਦੀਨ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ, gautam gambhir ਦੇ ਬਾਰੇ ਗੱਲ ਕਰ ਚੁੱਕੇ ਹਾਂ, ਮੁਹੰਮਦ ਕੈਫ ਦੇ ਬਾਰੇ ਗੱਲ ਕਰ ਚੁੱਕੇ ਹਾਂ। ਵਿਨੋਦ ਕਾਂਬਲੀ ਨੇਤਾ ਬਣਨ ਦੇ ਵਿੱਚ ਸਾਲ 2009 ਦੇ ਵਿੱਚ ਲੋਕ ਭਾਰਤੀ ਪਾਰਟੀ ਮਹਾਰਾਸ਼ਟਰ ਦੇ ਵਿੱਚੋਂ, ਇਹਦੇ ਬਾਰੇ ਵੀ ਤੁਹਾਨੂੰ ਦੱਸ ਚੁੱਕੇ ਹਾਂ। ਮਨਸੂਰ ਅਲੀ ਖਾਂ ਪਟੌਦੀ 21 ਸਾਲਾਂ ਦੀ ਉਮਰ ਦੇ ਵਿੱਚ ਟੈਸਟ ਟੀਮ ਦੇ ਕਪਤਾਨ ਬਣੇ, ਪਰ ਇਹਨਾਂ ਦਾ ਜਿਹੜਾ ਰਾਜਨੀਤਿਕ ਕਰੀਅਰ ਸੀ ਉਹ ਕੋਈ ਬਹੁਤਾ ਚੰਗਾ ਨਹੀਂ ਰਿਹਾ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜਦੋਂ ਪ੍ਰੋਟੈਸਟ ਕਰ ਰਹੀਆਂ ਸੀਗੀਆਂ ਔਰਤਾਂ, ਤਾਂ ਉਹਨਾਂ ਦੇ ਵਿੱਚ ਔਰਤਾਂ ਦੇ ਮਾਮਲੇ ਦੇ ਵਿੱਚ ਜਿਹੜੀਆਂ ਪਹਿਲਵਾਨ ਸੀਗੀਆਂ ਬਹੁਤ ਘੱਟ ਲੋਕ ਸੀਗੇ। ਮੈਨੂੰ ਚੰਗੀ ਤਰ੍ਹਾਂ ਯਾਦ ਆ, ਨੀਰਜ ਚੋਪੜਾ, ਅਭਿਨਵ ਬਿੰਦਰਾ, ਸਾਨੀਆ ਮਿਰਜ਼ਾ, ਅਨਿਲ ਕੁੰਬਲੇ, ਇਸ ਦੇ ਨਾਲ ਪੀਟੀ ਊਸ਼ਾ। ਪੀਟੀ ਊਸ਼ਾ ਨੇ ਇੱਕ ਵਾਰੀ ਵਿਜ਼ਿਟ ਵੀ ਕੀਤਾ ਸੀਗਾ ਪ੍ਰੋਟੈਸਟ ਸਾਈਟ ਨੂੰ ਤੇ ਇਹਦੇ ਨਾਲ ਨਾਲ ਸ਼ਾਇਦ ਹਰਭਜਨ ਸਿੰਘ ਨੇ ਵੀ ਉਦੋਂ ਟਿੱਪਣੀ ਕੀਤੀ ਸੀਗੀ। ਤੇ ਹੁਣ ਆਪਾਂ ਆ ਜਾਈਏ punjab ਵਾਲਿਆਂ ਤੇ। punjab ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਕ੍ਰਿਕਟ ਦੇ ਵਿੱਚੋਂ ਆਏ ਨੇ, ਪ੍ਰਗਟ ਸਿੰਘ, ਹਰਭਜਨ ਸਿੰਘ। ਪ੍ਰਗਟ ਸਿੰਘ ਪਹਿਲਾਂ ਅਕਾਲੀ ਦਲ ਦੇ ਵਿੱਚ ਹੁੰਦੇ ਸੀਗੇ, ਅਸੈਂਬਲੀ ਦੇ ਵਿੱਚ ਪਹੁੰਚੇ punjab ਦੇ ਵਿੱਚ ਤੇ ਉਸ ਤੋਂ ਬਾਅਦ ਇਹਨਾਂ ਨੇ ਕਾਂਗਰਸ ਜੁਆਇਨ ਕੀਤੀ। ਕਾਫੀ ਬੇਬਾਕ ਬੋਲਦੇ ਰਹੇ ਅਕਾਲੀ ਦਲ ਦੇ ਵਿੱਚ ਹੁੰਦਿਆਂ ਵੀ ਤੇ ਹੁਣ ਕਾਂਗਰਸ ਦੇ ਵਿੱਚ ਹੁੰਦਿਆਂ ਵੀ ਕਈ ਮੁੱਦਿਆਂ ਤੇ ਬੇਬਾਕ ਬੋਲਦੇ ਰਹੇ। ਨਵਜੋਤ ਸਿੰਘ ਸਿੱਧੂ ਦੀ ਆਪਣੀ ਇੱਕ ਸ਼ੈਲੀ ਹੈ। ਨਵਜੋਤ ਸਿੰਘ ਸਿੱਧੂ punjab ਦੀ ਆਰਥਿਕਤਾ ਬਾਰੇ ਬੇਬਾਕ ਬੋਲਦੇ ਨੇ ਤੇ ਜਦੋਂ ਇਹਨਾਂ ਨੂੰ ਮਹਿਕਮਾ ਦਿੱਤਾ ਗਿਆ ਸੀਗਾ ਬਿਜਲੀ ਦਾ, ਇਹਨਾਂ ਨੇ ਐਕਸੈਪਟ ਨਹੀਂ ਕੀਤਾ। ਸਥਾਨਕ ਸਰਕਾਰਾਂ ਬਾਰੇ ਇਹਨਾਂ ਦੇ ਉੱਤੇ ਦੋਸ਼ ਲੱਗਦੇ ਰਹੇ ਕਿ ਇਹਨਾਂ ਨੇ, ਕੈਪਟਨ ਸਭ ਦੋਸ਼ ਲਾਉਂਦੇ ਰਹੇ ਕਿ ਇਹਨਾਂ ਨੇ ਫਾਈਲਾਂ ਹੀ ਨਹੀਂ ਪਾਸ ਕੀਤੀਆਂ। ਹਰਭਜਨ ਸਿੰਘ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ rajya sabha ਮੈਂਬਰ ਬਣਾਇਆ ਤੇ ਪਰ ਉਹ punjab ਦੇ ਮੁੱਦਿਆਂ ਤੇ, ਖਾਸ ਕਰਕੇ ਜਿਵੇਂ ਹੁਣ ਕਿਸਾਨ ਧਰਨੇ ਤੇ ਬੈਠੇ ਨੇ, ਤਾਂ ਇਹੋ ਜਿਹੇ ਮੁੱਦਿਆਂ ਤੇ ਨਦਾਰਦ ਰਹੇ ਨੇ, ਉਹ ਬੋਲੇ ਨਹੀਂ, ਉਹਨਾਂ ਨੇ ਕੋਈ ਟਿੱਪਣੀ ਨਹੀਂ ਕੀਤੀ। ਹਾਲਾਂਕਿ ਉਹਨਾਂ ਦੀ ਪਾਰਟੀ ਕਿਸਾਨਾਂ ਦੇ ਪੱਖ ਦੇ ਵਿੱਚ ਆ, ਜੇਕਰ ਦੇਖਿਆ ਜਾਵੇ ਕਿਸਾਨਾਂ ਦਾ ਪ੍ਰੋਟੈਸਟ ਤਾਂ ਬੀਜੇਪੀ ਦੇ ਅਗੇਂਸਟ ਹੈ, ਪਰ ਉਹ ਕਿਉਂ ਨਹੀਂ ਬੋਲੇ, ਇਹਦੇ ਬਾਰੇ ਅੱਜ ਤੱਕ ਇਹ ਸਵਾਲ ਜਿਹੜੇ ਨੇ ਉਹ ਗੁੱਝੇ ਭੇਤਾਂ ਵਾਂਗੂ ਹੀ ਲੋਕਾਂ ਦੇ ਮਨਾਂ ਦੇ ਵਿੱਚ ਗੂੰਜਦੇ ਰਹਿੰਦੇ ਨੇ। ਖਿਡਾਰੀ ਨੂੰ ਇੱਕ ਆਦਰਸ਼ ਨਾਗਰਿਕ ਮੰਨਿਆ ਜਾਂਦਾ ਹੈ। ਖਿਡਾਰੀ ਬਾਰੇ ਇਹ ਕਿਹਾ ਜਾਂਦਾ ਕਿ ਉਹਦੇ ਤੋਂ ਤਵੱਕੋ ਕੀਤੀ ਜਾਂਦੀ ਹੈ ਕਿ ਉਹ ਲੋਕਾਂ ਦੀ ਗੱਲ ਕਰੇਗਾ, ਕਿਉਂਕਿ ਉਹ ਲੋਕਾਂ 'ਚੋਂ ਉੱਠਿਆ ਹੁੰਦਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਆਪਾਂ ਇਹ ਗੱਲ ਮੰਨਦੇ ਹਾਂ, ਇਹ ਗੱਲ ਕਨਫੈਸ ਕਰਦੇ ਹਾਂ ਕਿ ਇਹ ਲੋਕ ਆਪਣੇ ਦਮ ਤੇ ਬਣੇ ਨੇ, ਆਪਣੀ ਮਿਹਨਤ ਦੇ ਬਲਬੂਤੇ ਤੇ ਇਹਨਾਂ ਨੇ ਖੇਡਾਂ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਚਮਕਾਇਆ, ਖੇਡਾਂ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਰੌਸ਼ਨ ਕੀਤਾ। ਪਰ ਪਤਾ ਨਹੀਂ ਕਿਉਂ ਲੋਕ ਮੁੱਦਿਆਂ ਤੇ ਇਹਨਾਂ ਤੋਂ ਉਦੋਂ ਨਹੀਂ ਤਵੱਕੋ ਕੀਤੀ ਜਾਂਦੀ ਜਦੋਂ ਇਹ ਖਿਡਾਰੀ ਹੁੰਦੇ ਨੇ। ਉਦੋਂ ਇਹਨਾਂ ਦਾ ਧਿਆਨ ਸਿਰਫ ਖੇਡ ਤੇ ਹੁੰਦਾ ਤੇ ਜੇ ਬੋਲਣ ਤਾਂ ਇਹਨਾਂ ਦੇ ਸ਼ਾਬਾਸ਼ ਹੈ, ਵਾਹ ਭਲੀ ਹੈ, ਜੇ ਨਾ ਬੋਲਣ ਤਾਂ ਤਾਂ ਵੀ ਕੋਈ ਗੱਲ ਨਹੀਂ। ਪਰ ਜਦੋਂ ਰਾਜਨੇਤਾ ਬਣਦੇ ਨੇ, ਜਦੋਂ ਲੋਕਾਂ ਦੇ ਵਿੱਚ ਕੋਲੋਂ ਵੋਟਾਂ ਮੰਗਦੇ ਨੇ ਜਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੀਆਂ ਵੋਟਾਂ ਦੇ ਆਧਾਰ ਤੇ rajya sabha ਪਹੁੰਚਦੇ ਨੇ, ਘੱਟੋ ਘੱਟ ਉਦੋਂ ਤਾਂ ਬੋਲੋ, ਉਦੋਂ ਤਾਂ ਸ਼ਰਮ ਕਰੋ, ਉਦੋਂ ਤਾਂ ਤੁਸੀਂ ਲੋਕਾਂ ਦੇ ਟੈਕਸ ਦੇ ਵਿੱਚੋਂ ਤਨਖਾਹਾਂ ਲੈ ਰਹੇ ਹੋ ਨਾ, ਉਦੋਂ ਤਾਂ ਲੋਕ ਤੁਹਾਨੂੰ ਇੱਕ ਰਾਜਨੇਤਾ ਦੇ ਰੂਪ ਦੇ ਵਿੱਚ ਸਵੀਕਾਰ ਕਰ ਲਿਆ ਜਾਂਦਾ ਹੈ। ਔਰ ਉਹਨਾਂ ਲੋਕਾਂ ਦੇ ਸਦਕੇ ਜਾਈਏ ਜਿਨ੍ਹਾਂ ਨੇ ਵੋਟਾਂ ਮੰਗਣ ਵੇਲੇ ਤਾਂ ਲੋਕਾਂ ਦੀਆਂ ਮਿੰਨਤਾਂ ਕੀਤੀਆਂ, ਪਰ ਅਸਲ ਦੇ ਵਿੱਚ ਉਹ ਜਦੋਂ ਜਿੱਤ ਗਏ ਉਸ ਤੋਂ ਬਾਅਦ ਉਹ ਲੋਕਾਂ ਦੇ ਵਿੱਚ ਵਿਚਰੇ ਨਹੀਂ ਗਏ। ਤੁਸੀਂ ਦੇਖਿਆ ਹੋਣਾ punjab ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਜਿਹੜੇ ਸਚਿਨ ਤੇਂਦੁਲਕਰ ਨੇ ਜਾਂ ਹੋਰ, ਇਹਨਾਂ ਨੇ ਇਹ ਸੁੱਚੇ ਮੂੰਹ ਮੁੜੇ ਆਉਂਦੇ ਰਹੇ rajya sabha ਦੇ ਵਿੱਚੋਂ ਕਿਸੇ ਵੀ ਮਸਲੇ ਤੇ। ਹਾਲਾਂਕਿ ਖੇਡ ਦੇ ਵਿੱਚ ਇਹਨਾਂ ਨੂੰ ਭਗਵਾਨ ਕਿਹਾ ਜਾਂਦਾ, ਮਾਸਟਰ ਬਲਾਸਟਰ ਕਿਹਾ ਜਾਂਦਾ, ਬਹੁਤ ਕੁਝ ਕਿਹਾ ਜਾਂਦਾ। ਪਰ ਜੇਕਰ ਤੁਸੀਂ ਖਿਡਾਰੀ ਹੋ, ਤੁਹਾਨੂੰ ਐਕਸੈਪਟ ਕੀਤਾ, ਤੁਹਾਡੀ ਵਾਹ ਵਾਹ ਹੈ, ਤਾਂ ਜੇਕਰ ਤੁਸੀਂ ਰਾਜਨੇਤਾ ਬਣ ਗਏ ਹੋ, ਤਾਂ ਤੁਸੀਂ ਪਬਲਿਕ ਫਿਗਰ ਬਣ ਗਏ ਹੋ, ਤਾਂ ਘੱਟੋ ਘੱਟ ਲੋਕਾਂ ਦੀ ਗੱਲ ਤਾਂ ਕਰੋ ਨਾ, ਲੋਕ ਸੰਘਰਸ਼ਾਂ ਦੀ ਗੱਲ ਤਾਂ ਕਰੋ ਨਾ। ਮੁਹੰਮਦ ਕੈਫ, ਮੁਹੰਮਦ ਅਜ਼ਰੂਦੀਨ, ਇਹ ਉੱਤਰ ਪ੍ਰਦੇਸ਼ ਵਰਗੇ ਸੂਬਿਆਂ ਤੋਂ ਆਉਂਦੇ ਨੇ ਜਿੱਥੇ ਘੱਟ ਗਿਣਤੀਆਂ ਦੀ ਮੌਬ ਲਿੰਚਿੰਗ ਹੁੰਦੀ ਆ, ਉਹਨਾਂ ਨੂੰ ਜਦੋਂ ਧਾਰਮਿਕ ਤਿਉਹਾਰ ਹੁੰਦੇ ਆ ਉਦੋਂ ਉਹਨਾਂ ਦੇ ਇਲਾਕਿਆਂ ਦੇ ਵਿੱਚ ਜਾ ਕੇ ਹੂਟਿੰਗ ਕੀਤੀ ਜਾਂਦੀ ਹੈ ਵੱਖ-ਵੱਖ ਤਰੀਕਿਆਂ ਨਾਲ। ਪਰ ਕਦੇ ਬੋਲੇ ਨੇ ਇਹ, ਕਦੇ ਇਹਨਾਂ ਨੇ ਗੱਲ ਕੀਤੀ? ਹਾਲਾਂਕਿ ਇਹ ਕਾਂਗਰਸ ਤੋਂ ਲੜੇ ਨੇਗੇ, ਪਰ ਬੀਜੇਪੀ ਦੇ ਜ਼ਬਰ ਦੇ ਵਿਰੁੱਧ ਇਹ ਬੋਲ ਨਹੀਂ ਸਕੇ। ਜੇਕਰ ਲੋਕਾਂ ਦੇ ਲਈ ਖੜਨ ਦਾ ਮਾਦਾ ਹੀ ਹੈ ਨਹੀਂਗਾ, ਜੇਕਰ ਤੁਹਾਡੇ ਲਈ ਕੋਈ ਧੀ ਭੈਣ ਨੂੰ ਕੋਈ ਰੋਲ ਰਿਹਾ ਸੜਕਾਂ ਦੇ ਉੱਤੇ ਔਰ ਜਿਹੜੀ ਨਿਆਂ ਮੰਗ ਰਹੀ ਹੈ, ਔਰ ਤੁਸੀਂ ਕਿਉਂਕਿ ਖਿਡਾਰੀ ਹੋ, ਤੁਹਾਨੂੰ ਸਾਰਾ ਦੇਸ਼ ਜਾਣਦਾ, ਤੁਹਾਡੀ ਕੀਤੀ ਇੱਕ ਟਿੱਪਣੀ ਦੁਨੀਆ ਦੇ ਵਿੱਚ ਫੈਲ ਸਕਦੀ ਹੈ, ਪਰ ਤੁਸੀਂ ਚੁੱਪ ਹੋ। ਚੁੱਪ ਦਾ ਮਤਲਬ ਤੁਸੀਂ ਉਸ ਜ਼ਬਰ ਨੂੰ ਸਹਿਮਤੀ ਦੇ ਚੁੱਕੇ ਹੋ, ਜਾਂ ਤਾਂ ਸਹਿਮਤੀ ਜਾਂ ਫਿਰ ਤੁਹਾਡੇ 'ਚ ਮਾਦਾ ਨਹੀਂ ਹੈ। So as a celebrity, as a player, as a ਤੁਸੀਂ ਇੱਕ ਸ਼ਖਸੀਅਤ, ਤੁਸੀਂ ਕੁਛ ਕਰ ਰਹੇ ਹੋ, ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜਦੋਂ ਤੁਸੀਂ ਲੋਕਾਂ ਦੀਆਂ ਤਨਖਾਹਾਂ, ਲੋਕਾਂ ਦੇ ਦਿੱਤੇ ਟੈਕਸ ਦੇ ਵਿੱਚੋਂ ਇੱਕ ਐਮਪੀ ਦੇ ਤੌਰ ਤੇ ਤਨਖਾਹ ਲੈ ਰਹੇ ਹੋ, ਇੱਕ ਐਮਐਲਏ ਦੇ ਤੌਰ ਤੇ ਤਨਖਾਹ ਲੈ ਰਹੇ ਹੋ, ਇੱਕ rajya sabha ਮੈਂਬਰ ਦੇ ਤੌਰ ਤੇ ਤਨਖਾਹ ਲੈ ਰਹੇ ਹੋ, ਤਾਂ ਤੁਹਾਡਾ ਫਰਜ਼ ਬਣਦਾ ਲੋਕਾਂ ਦੀ ਗੱਲ ਕਰਨ ਦਾ, ਲੋਕਾਂ ਲਈ ਖੜਨ ਦਾ। ਹੁਣ ਚਰਚਾ ਇਹ ਵੀ ਨੇ ਕਿ ਯੁਵਰਾਜ ਸਿੰਘ ਨੂੰ gautam gambhir ਮਨਾਉਣ ਗਏ ਸੀਗੇ ਕਿ ਤੁਸੀਂ ਵੀ ਕ੍ਰਿਕਟ ਦੀ ਦੁਨੀਆ ਦੇ ਵਿੱਚੋਂ ਵੱਡਾ ਨਾਂ ਹੈ, ਬੀਜੇਪੀ ਲਈ ਆਓ। ਪਰ ਉਹ ਕਹਿੰਦੇ ਯਾਰ ਤੂੰ ਕਿੱਧਰ ਫਸਿਆ ਫਿਰਦਾ, ਮੈਂ ਤਾਂ ਤੂੰ ਮੈਨੂੰ ਇਸ ਪਾਸੇ ਲਿਜਾਣਾ ਹੈ, ਮੈਂ ਤਾਂ ਤੈਨੂੰ ਵੀ ਕਹਿਣਾ ਕਿ ਤੂੰ ਛੱਡ ਕੇ ਆ ਜਾ ਇੱਧਰ ਨੂੰ, ਕੀ ਰੱਖਿਆ। ਵਰਿੰਦਰ ਸਹਿਵਾਗ ਵਰਗੇ ਲੋਕ ਵੈਸੇ ਤਾਂ ਦੂਜਿਆਂ ਨੂੰ ਸਲਾਹਾਂ ਦਿੰਦੇ ਨੇ ਕਿ ਬਾਈ ਤੁਸੀਂ ਆਹ ਨਾ ਕਰੋ, ਆਹ ਕਰੋ, ਪਰ ਉਹੀ ਲੋਕ ਜਦੋਂ ਇੰਡੀਆ ਦਾ ਨਾਂ ਭਾਰਤ ਬਦਲਿਆ ਜਾਂਦਾ ਉਦੋਂ ਕਹਿੰਦੇ ਨੇ ਕਿ ਅਸੀਂ ਤਾਂ ਜੀ ਆਹ ਭਾਰਤ ਵਾਲਾ ਨਾਂ ਠੀਕ ਆ। ਹਾਲਾਂਕਿ ਉਹਨਾਂ ਨੂੰ ਕੁਛ ਪਤਾ ਨਹੀਂਗਾ ਕਿ ਕਿਵੇਂ ਇੰਡੀਆ ਰੱਖਿਆ ਗਿਆ, ਕਿਵੇਂ ਹੈ। ਤੇ ਫਿਰ ਜੇ ਤੁਹਾਨੂੰ ਇੰਨਾ ਹੀ ਆ ਤਾਂ ਫਿਰ ਜੇ ਇਹ ਕਹਿੰਦੇ ਕਿ ਗੋਰਿਆਂ ਨੇ ਦਿੱਤਾ ਨਾਂ, ਜੇ ਗੋਰਿਆਂ ਨੇ ਦਿੱਤਾ ਤੇ ਗੋਰਿਆਂ ਨੇ ਦਿੱਤੀ ਕ੍ਰਿਕਟ ਕਾਹਤੋਂ ਖੇਡਦੇ ਹੋ? ਗੋਰਿਆਂ ਨੇ ਦਿੱਤੇ ਹੋਰ ਜਿਹੜੇ ਬ੍ਰਾਂਡ ਨੇ ਉਹ ਕਾਹਤੋਂ ਪਾਉਣੇ ਹੋ? ਫਿਰ ਤਾਂ ਧੋਤੀ ਕੁੜਤੇ ਦੇ ਵਿੱਚ ਆ ਜਾਓ ਤੇ ਗੁੱਲੀ ਡੰਡਾ ਖੇਡਿਆ ਕਰੋ ਉੱਥੇ, ਜਿਹੜੀ ਆਪਣੀ ਦੇਸੀ ਖੇਡ ਹੈ। ਸੋ ਇਹ ਬੜਾ ਦੋਗਲਾ ਜਿਹਾ ਕਿਰਦਾਰ ਕਈ ਲੋਕਾਂ ਦਾ ਵੇਖਣ ਨੂੰ ਮਿਲਦਾ, ਪਰ ਸਦਕੇ ਜਾਈਏ ਉਹਨਾਂ ਦੇ ਹਾਜ਼ਮੇ ਦੇ ਜਿਹੜੇ ਲੋਕ ਲੱਖਾਂ ਲੋਕਾਂ ਦੀਆਂ ਦੁਆਵਾਂ ਦੇ ਨਾਲ ਸਟਾਰ ਬਣੇ। ਬਾਅਦ ਦੇ ਵਿੱਚ ਜਦੋਂ ਲੋਕ ਸੜਕਾਂ ਤੇ ਆਏ, ਜਦੋਂ ਲੋਕਾਂ ਦੀਆਂ ਧੀਆਂ ਭੈਣਾਂ ਦੀ ਪੱਤ ਰੋਲੀ, ਤਾਂ ਉਦੋਂ ਉਹ ਚੁੱਪ ਕਰ ਗਏ। ਜਲਦ ਮਿਲਾਂਗੇ ਇੱਕ ਹੋਰ ਨਵੀਂ ਰਿਪੋਰਟ ਦੇ ਵਿੱਚ, ਗੱਲਬਾਤ ਕਰਾਂਗੇ lok sabha ਚੋਣਾਂ ਦੀਆਂ ਖਾਸ ਵੰਨਗੀਆਂ ਦੇ ਬਾਰੇ। ਮੈਨੂੰ ਪ੍ਰਵੀਨ ਸ਼ਰਮਾ ਨੂੰ ਇੱਥੇ ਦਿਓ ਇਜਾਜ਼ਤ, ਜੁੜੇ ਰਹੋ punjabi radio USA ਦੇ ਨਾਲ। ਬਹੁਤ ਬਹੁਤ ਧੰਨਵਾਦ।